ਮਿੱਤਰੋ, ਦੋ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ ਆ। ਪਹਿਲੇ ਸੂਏ ਸੂੰਦੀ ਆ, ਪਲੂਣ ਵੱਛੀ, ਰਾਜੀ ਰੂਜੀ ਚੰਗੀ ਆ, ਲੇਵਾ ਭਾਂਡਾ ਸੋਹਣਾ, ਵਲ ਢਿੱਲਾਂ ਕਾਫੀ ਬਾਕੀ ਆ। ਕਿੰਨੇ ਕੁ ਦਿਨ ਲੈ ਜੂ?
ਇਹ ਜੀ ਬਸ 2-3 ਦਿਨ ਬਾਕੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੇ ਦੂ 13-14 ਕਿਲੋ ਆਰਾਮ ਹੈ।
ਕਿੰਨੇ ਦੀ?
ਇਹ ਦੇ ਦੇ 43,000 ਦੀ।
43,000 ਦੀ। 13-14 ਕਿਲੋ ਦੁੱਧ ਪਿਆ ਜੀ, 40 ਤੇ 3 43 ਦੀ ਪਹਿਲਣ ਵੱਛੀ। ਇਹਦੇ ਥੱਲੇ ਕੀ ਕੁਛ ਆ?
ਇਹ ਥੱਲੇ 8 ਕਿਲੋ ਦੁੱਧ ਆ ਜੀ।
ਮਗਰ ਕੀ ਆ?
ਹਫ਼ਤੇ ਦੀ ਸੂਈ, ਮਗਰ ਵੱਛੀ ਆ।
ਕਿੰਨਾ ਕੁ ਪਿਆ ਜੂ?
ਇਹ ਦੇ ਦੂ ਵੀ 9-10 ਕਿਲੋ ਇਹ ਵੀ ਆਰਾਮ ਨਾਲ ਜੀ।
ਕਿੰਨੇ ਦੀ?
ਇਹ ਦੇ ਦਿਆਂਗੇ 23,000 ਦੀ।
23,000 ਦੀ।
ਹਾਂਜੀ।
ਤੇ ਜੇ ਕੋਈ ਤੋਕੜ ਗੱਭਣ ਵੇਚੇ?
ਆਪਾਂ ਲੈ ਲਾਂਗੇ ਵਾਪਸ।
ਕਿੰਨੇ ਦੀ?
ਆਪਾਂ 2000 ਬਾਅਦ ਵਾਧੇ ਨਾਲ ਲਵਾਂਗੇ, 25 25,000 ਦੀ ਵਾਪਸ ਲੈ ਲਾਂਗੇ।
25,000 ਦੀ। ਲਓ ਜੀ, ਆ ਵੱਛੀ ਆ, ਮਗਰ 8 ਕਿਲੋ ਦੁੱਧ ਹੈ, ਹਫਤੇ ਦੀ ਸੂਈ ਆ, 2 ਕਿਲੋ ਦੁੱਧ ਬਾਈ ਕਹਿੰਦਾ ਹੋਰ ਵਧਾ ਦੂ। ਤੇ ਜਿੱਦਣ ਬਾਈ ਕਹਿੰਦਾ 1.5 ਮਹੀਨੇ ਦੀ ਤੋਕੜ ਗੱਭਣ ਚੈੱਕ ਪਾਸ ਹੋ ਜਾਂਦੀ ਆ, 3 ਮਹੀਨੇ ਵਾਲਾ ਦੁੱਧ ਪੀ ਲੇ, ਜਿੱਦਣ 1.5 ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ, 3 ਪੀ ਲੇ, 4 ਪੀ ਲੇ, ਤੇ ਉਦਣ ਬਾਈ ਕਹਿੰਦਾ 25,000 ਦੀ ਵਾਪਸ ਲੈ ਲੂਗਾ। ਅੱਜ ਦੇਉ ਬਾਈ ਕਹਿੰਦਾ 23,000 ਦੀ, ਹਫਤੇ ਦੀ ਸੂਈ, ਮਗਰ ਵੱਛੀ, 8 ਕਿਲੋ ਤਿਆਰ ਹੈ, 9-10 ਕਿਲੋ ਪਿਆ ਜੂ, 25,000 ਦੀ ਵਾਪਸ ਲੈ ਲੂ ਬਾਈ ਕਹਿੰਦਾ। 2000 ਬਿਆਨਾ ਰੱਖ ਲੈ ਭਾਵੇਂ ਹੋਣੀ, 23 ਦੀ ਦੇਣੀ ਆ, 21,000 ਦੇ ਕੇ ਭਾਵੇਂ ਲੈ ਜੇ, 2000 ਬਿਆਨਾ ਰੱਖ ਲੈ। ਇਹਦੇ ਥੱਲੇ 20 ਕਿਲੋ ਦੁੱਧ ਕੰਡੇ ਵਾਲਾ, ਫੁੱਲ ਵੱਡੇ ਕੱਦ ਵਾਲੀ ਵੈੜ। ਪਹਿਲਾ ਸੂਆ ਕਿ ਦੂਜਾ ਸੂਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਤੇ ਮਗਰ ਵੱਛੀ ਬਹੁਤ ਨਰੋਈ ਆ ਤੇ ਦੁੱਧ ਦੁੱਧ ਚੰਗਾ ਛੱਡਿਆ ਵਾ। ਆ ਤੁਸੀਂ ਵੇਖ ਸਕਦੇ ਹੋ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ, ਪੂਰੇ ਵੱਡੇ ਕੱਦ ਵਾਲੀ ਵੱਛੀ ਤਿਆਰ ਹੋ, ਜਦੋਂ ਤਿਆਰ ਹੋ ਗਈ।
18 19 ਦਿਨਾਂ ਦੀ ਨਾ, 18 19 ਦਿਨਾਂ ਦੀ ਵੱਛੀ ਆ, ਅਗਲਾ ਇਹ ਨਾ ਸੋਚੇ ਮਹੀਨੇ ਡੂਢ ਮਹੀਨੇ ਦੀ ਹੋਊ।
18 19 ਦਿਨਾਂ ਦੇ। ਕਿੰਨੇ ਦੀ?
ਇਹ ਦੇ ਦਿਆਂਗੇ 68,000 ਮੁੱਲ, 65 ਦੀ ਦੇ ਦਿਆਂਗੇ।
65 ਦੀ ਦੇ ਦਿਆਂਗੇ। 18 19 ਦਿਨਾਂ ਦੀ ਵੱਛੀ ਆ, ਦੁੱਧ ਦੁੱਧ ਚੰਗਾ ਛੱਡਿਆ, ਨਰੋਈ ਵੱਛੀ ਬਹੁਤ ਆ, ਤੁਹਾਨੂੰ ਦਿਖੀ ਜਾਂਦੀ ਆ। 20 ਕਿਲੋ ਦੁੱਧ ਆ, 65,000 ਦੀ ਦੇ ਦੇਣੀ ਆ। ਕੰਡੇ ਤੇ ਜੋਖ ਲਿਓ 20 ਕਿਲੋ ਦੁੱਧ ਜਿੰਨੇ ਟਾਈਮ ਤੁਹਾਡਾ ਜੀ ਕਰਦਾ। ਤੜਕੇ ਹੱਥ ਨੇ ਆ ਜਾਇਆ ਕਰੋ, ਕੰਡੇ ਤੇ ਜੋਖ ਲਿਓ। ਵੀਡੀਓ ਬਣਾ ਰਹੇ ਆ 10 ਵਜੇ ਸਵੇਰ ਦੀ ਚਵਾਈ ਹੋਈ ਆ, ਹੱਥ ਦੀ ਚਵਾਈ ਸਾਰਾ ਦਿਨ ਪਿਆ। 65,000 ਦੀ ਦੇਣੀ, 20 ਕਿਲੋ ਦੁੱਧ ਕੰਡੇ ਵਾਲਾ। ਇਹ ਥੱਲੇ 8 ਕਿਲੋ ਦੁੱਧ ਆ, 23,000 ਦੀ ਦੇ ਦੇਣੀ ਆ, ਮਗਰ ਵੱਛੀ ਆ। 25,000 ਦੀ ਬਾਈ ਕਹਿੰਦਾ ਵਾਪਸ ਲੈ ਲਓ ਜਿੱਦਣ 1.5 ਮਹੀਨੇ ਦੀ ਗੱਭਣ ਹੋ ਗਈ, ਭਾਵੇਂ ਦੋਵਾਂ ਦੀ ਦੇ ਦੇ ਅਗਲਾ ਕਰਕੇ, ਭਾਵੇਂ 2000 ਬਿਆਨਾ ਅੱਜ ਰੱਖ ਲਿਆ। 43,000 ਦੀ ਮੱਝ ਵਰਗਾ ਦੁੱਧ। ਕੌਰੇ ਵਾਲਾ ਪਿੰਡ, ਜ਼ਿਲ੍ਹਾ ਮੋਗਾ, ਕੋਰੇ ਵਾਲਾ ਪਿੰਡ, ਜ਼ਿਲ੍ਹਾ ਮੋਗਾ। ਪੂਰੀ ਵੀਡੀਓ Himat TV ਤੇ ਵੇਖ ਲਓ। ਸਤਿ ਸ਼੍ਰੀ ਅਕਾਲ।